ਐਮਪੀ ਸਾਹਿਬ ਨੇ ਪੈਸੇ ਲਿਆ ਕੇ ਦੇ ਦਿੱਤੇ, ਕੰਮ ਕਰਵਾਤਾ, ਸਾਂਭਣਾ ਇਹਨਾਂ ਦਾ ਕੰਮ ਹੈ ਪ੍ਰਸ਼ਾਸਨ ਦਾ। ਜਿਹੜਾ ਚੌਂਕ ਆ, ਇਹ ਮੌਤ ਦਾ ਕੂਆ ਵਾ, ਚੌਂਕ ਨਹੀਂ, ਮੌਤ ਦਾ ਕੂਆ। ਇਹਦੇ ਆਲੇ ਦੁਆਲੇ ਵੇਖੋ, ਆਹ ਮੱਛੀਆਂ ਫੜਨ ਵਾਲੀਆਂ ਜਾਲੀਆਂ ਲਾਤੀਆਂ ਔਰ ਕਿੱਡੇ ਹਾਲਾਤ ਮਾੜੇ ਨੇ। ਮਾੜਾ ਜਿਹਾ ਕੋਈ ਤੇਜ਼ ਆਉਂਦਾ ਹੋਵੇ ਤੇ ਵਿੱਚ ਚਲ ਗਿਆ ਤੇ ਥੱਲੇ ਬਚਣਾ ਕੱਖ ਨਹੀਂ। ਔਰ ਕਈ ਨੌਜਵਾਨਾਂ ਦੀ ਮੌਤ ਹੋ ਗਈ ਇੱਥੇ। ਦੁੱਖ ਦੀ ਗੱਲ ਆ ਕਿ ਪ੍ਰਸ਼ਾਸਨ ਕਿਹੜੇ ਕੁੰਭਕਰਨ ਦੀ ਨੀਂਦ ਸੁੱਤਾ ਸੁੱਤੇ, ਏਸੀ ਵਾਲੇ ਕਮਰੇ ਚੋਂ ਨਹੀਂ ਬਾਹਰ ਆਉਂਦੇ। ਪਤਾ ਨਹੀਂ ਕੀ, ਇੱਕ ਤੇ ਏਸੀ ਦੇ ਵਿੱਚ ਰਹਿਣ ਨਾਲ ਕਿੰਨੀਆਂ ਬਿਮਾਰੀਆਂ ਲੱਗਦੀਆਂ, ਇੱਕ ਲੋਕਾਂ ਨੂੰ ਬੂਹਿਆਂ 'ਚ ਖਿਲਾਰ ਛੱਡਦੇ, ਉਹ ਤੋਂ ਬਾਹਰ ਨਹੀਂ ਆਉਂਦੇ। ਇਹਨਾਂ ਨੂੰ ਕੋਈ ਜ਼ਿਆਦਾ ਗਰਮੀ ਲੱਗਦੀ ਆ।
ਉਹਦਾ ਨੌਜਵਾਨ ਕੱਲਾ ਕੱਲਾ ਪੁੱਤਰ ਸੀ, ਉਹ ਉਧਰੋਂ ਆ ਰਿਹਾ ਸੀ ਤੇ ਉੱਥੋਂ ਬ੍ਰੇਕ ਨਹੀਂ ਲੱਗੀ ਕਿਸੇ ਕਾਰਨ। ਨੌਜਵਾਨ ਬੱਚਾ ਸੀ, ਕੋਈ ਗਲਤੀ ਉਹਦੇ ਕੋਲ ਲਾ ਲਓ ਜਾਂ ਰੱਬ ਦਾ ਜਾਂ ਪ੍ਰਸ਼ਾਸਨ ਨੇ ਜਿਹੜੇ ਗਲਤ ਇੰਤਜ਼ਾਮ ਕੀਤੇ ਆ ਜਾਂ ਉਹਨਾਂ ਦੀ ਗਲਤੀ ਲਾ ਲਓ, ਉਹ ਬੱਚਾ, ਨੌਜਵਾਨ ਬੱਚਾ ਥੱਲੇ ਡਿੱਗ ਕੇ ਉਹਦੀ ਮੌਤ ਹੋ ਗਈ। ਕੱਲਾ ਕੱਲਾ ਬੱਚਾ ਸੀ ਮਾਂ ਪਿਓ ਦਾ।
ਅਸੀਂ ਇਸ ਸਮੇਂ ਮੌਜੂਦ ਹਾਂ ਗੁਰੂ ਨਗਰੀ ਦੇ tarn taran ਰੋਡ ਦੇ ਉੱਤੇ। ਦੱਸ ਦਈਏ ਕਿ ਜਿਸ ਜਗ੍ਹਾ ਤੇ ਮੌਜੂਦ ਆ, ਇਹ ਜੋ ਫਲਾਈਓਵਰ ਜੋ ਬਣਿਆ, ਤਾਂ ਲੇਕਿਨ ਇਸ ਫਲਾਈਓਵਰ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਜਿਹੜਾ ਚੌਂਕ ਬਣਾਇਆ ਗਿਆ, ਤਾਂ ਚੌਂਕ ਦੇ ਵਿੱਚ ਬਿਲਕੁਲ ਵੀ ਕੋਈ ਵੀ ਸੁਰੱਖਿਅਤ ਜਗ੍ਹਾ ਨਹੀਂ ਹੈਗੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਗਰ ਕੋਈ ਗੱਡੀ ਤੇਜ਼ ਰਫ਼ਤਾਰ ਦੇ ਨਾਲ ਇਸ ਪੁਲ ਵੱਲ ਨੂੰ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਇੱਥੇ ਐਕਸੀਡੈਂਟ ਹੋਣ ਦਾ ਜਿਹੜਾ ਕਾਫੀ ਜਿਹੜੀ ਆ ਡਰ ਬਣਿਆ ਰਹਿੰਦਾ। ਲੇਕਿਨ ਪਹਿਲਾਂ ਦੀ ਵੀ ਜੇ ਆਪਾਂ ਗੱਲ ਕਰੀਏ, ਕਿਉਂਕਿ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਕਈ ਇਹੋ ਜਿਹੇ ਹਾਦਸੇ ਇਸ ਜਗ੍ਹਾ ਦੇ ਉੱਤੇ ਹੋਏ ਵੀ ਨੇ। ਕਈ ਨੌਜਵਾਨ ਇਸ ਪੁਲ ਤੋਂ ਹੇਠਾਂ ਡਿੱਗ ਕੇ ਕਈਆਂ ਦੀ ਮੌਤ ਤੱਕ ਹੋ ਚੁੱਕੀ ਹੈ। ਲੇਕਿਨ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੱਲੋਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਬਿਲਕੁਲ ਹੀ ਇਸ ਪੁਲ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਸਮਝ ਕੇ ਜਾਂ ਫਿਰ ਕੋਈ ਵੀ ਐਂਗਲ ਨਹੀਂ ਲਗਾਏ ਗਏ, ਜਿਸ ਤੋਂ ਬਾਅਦ ਕਿ ਕਈ ਹਾਦਸੇ ਹੋਣ ਵੀ ਹੋਣ ਦਾ ਡਰ ਹੈਗਾ। ਤਾਂ ਸਾਡੇ ਨਾਲ ਇਸ ਇਲਾਕੇ ਤੋਂ ਜੋ ਕਹਿ ਸਕਦੇ ਆ ਕਿ ਕਾਂਗਰਸ ਦੇ ਜੋ ਨਾਲ ਸਾਥੀ ਵੀ ਮੌਜੂਦ ਨੇ, ਤੇ ਨਾਲ ਉਸ ਦੇ ਨਾਲ ਦੱਸ ਦਈਏ ਕਿ ਕਾਂਗਰਸ ਦੇ ਓਬੀਸੀ ਦੇ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ ਸਾਡੇ ਨਾਲ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਦੇ ਉੱਤੇ ਮੈਂਬਰ ਪਾਰਲੀਮੈਂਟ ਜੋ ਗੁਰੂ ਨਗਰੀ ਤੋਂ ਹੈਗੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਗ੍ਰੀਨ ਬੈਲਟ ਬਣਾਉਣ ਵਾਸਤੇ ਵੀ ਪੈਸੇ ਜਿਹੜੇ ਆ ਉਹ ਅਲੋਟ ਕਰਾਏ ਗਏ ਸੀਗੇ। ਤਾਂ ਉੱਥੇ ਸਾਡੇ ਨਾਲ ਜੋ ਓਬੀਸੀ ਦੇ ਪ੍ਰਧਾਨ ਨੇ ਉਹ ਵੀ ਮੌਜੂਦ ਨੇ। ਤਾਂ ਇੱਥੇ ਤੁਸੀਂ ਹਾਲਾਤ ਦੇਖੇ ਨੇ, ਹਾਲਾਂਕਿ ਜ਼ਰੂਰ ਸਰਕਾਰ ਪੈਸੇ ਲਿਆਉਂਦੀ ਆ, ਦਿੰਦੀ ਆ, ਪ੍ਰਸ਼ਾਸਨ ਦੇ ਕਿੰਨੀ ਕੁ ਕਾਰਗੁਜ਼ਾਰੀ ਤੁਸੀਂ ਇਹ 'ਚ ਠੀਕ ਸਮਝਦੇ ਹੋ? ਕਿਉਂਕਿ ਜਿੱਥੇ ਕਹਿ ਸਕਦੇ ਆ ਕਿ ਇੱਕ ਲੋਹੇ ਦਾ ਐਂਗਲ ਲੱਗਣਾ ਚਾਹੀਦਾ, ਉੱਥੇ ਇਹੋ ਜਿਹੀ ਜਾਲੀ ਲੱਗੀ ਹੋਈ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਪ੍ਰਸ਼ਾਸਨ, ਦੇਖੋ ਸਾਡਾ ਕੰਮ ਆ, ਸਰਕਾਰਾਂ ਦਾ ਨੁਮਾਇੰਦਿਆਂ ਦਾ ਕੰਮ ਹੁੰਦਾ ਪੈਸੇ ਲਿਆ ਕੇ ਦੇ ਦੇਣੇ।
ਐਮਪੀ ਸਾਹਿਬ ਨੇ ਪੈਸੇ ਲਿਆ ਕੇ ਦੇ ਦਿੱਤੇ, ਕੰਮ ਕਰਵਾਤਾ, ਸਾਂਭਣਾ ਇਹਨਾਂ ਦਾ ਕੰਮ ਹੈ ਪ੍ਰਸ਼ਾਸਨ ਦਾ। ਇਹ ਜਿਹੜਾ ਫਲਾਈਓਵਰ ਆ, ਤੁਸੀਂ ਦੇਖੋ, ਇਹ tarn taran ਤੋਂ ਆਉਂਦਾ ਔਰ ਸ਼ਹੀਦਾਂ ਸਾਹਿਬ ਜਦੋਂ ਲੋਕੀ ਆਉਂਦੇ ਪਹਿਲਾਂ ਟਾਹਲਾ ਸਾਹਿਬ ਜਾਂਦੇ, ਔਰ ਇਹ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ, ਸ਼ਹੀਦਾਂ ਸਾਹਿਬ ਨੂੰ, ਦਰਬਾਰ ਸਾਹਿਬ ਨੂੰ। ਇਹ ਰਸਤਾ ਜਿਹੜਾ ਵਾ ਬਾਹਰ ਨਿਕਲ ਜਾਂਦਾ, ਜਿਨ੍ਹਾਂ ਨੇ ਜਲੰਧਰ ਨੂੰ, ਬਿਆਸ ਨੂੰ ਜਾਣਾ, ਉਧਰ ਨੂੰ ਨਿਕਲ ਜਾਂਦਾ। ਔਰ ਇਹ ਜਿਹੜਾ ਚੌਂਕ ਆ, ਇਹ ਮੌਤ ਦਾ ਕੂਆ ਵਾ, ਚੌਂਕ ਨਹੀਂ ਮੌਤ ਦਾ ਕੂਆ। ਇਹਦੇ ਆਲੇ ਦੁਆਲੇ ਵੇਖੋ, ਆ ਮੱਛੀਆਂ ਫੜਨ ਵਾਲੀਆਂ ਜਾਲੀਆਂ ਲਾਤੀਆਂ ਔਰ ਕਿੱਡੇ ਹਾਲਾਤ ਮਾੜੇ ਨੇ। ਮਾੜਾ ਜਿਹਾ ਕੋਈ ਤੇਜ਼ ਆਉਂਦਾ ਹੋਵੇ ਤੇ ਵਿੱਚ ਚੱਲ ਗਿਆ ਤੇ ਥੱਲੇ ਬਚਣਾ ਕੱਖ ਨਹੀਂ। ਔਰ ਕਈ ਨੌਜਵਾਨਾਂ ਦੀ ਮੌਤ ਹੋ ਗਈ ਇੱਥੇ। ਦੁੱਖ ਦੀ ਗੱਲ ਆ ਕਿ ਪ੍ਰਸ਼ਾਸਨ ਕਿਹੜੇ ਕੁੰਭਕਰਨ ਦੀ ਨੀਂਦ ਸੁੱਤਾ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ, ਸਮਾਰਟ ਸਿਟੀ, ਔਰ ਸਮਾਰਟ ਸਿਟੀ ਦੇ ਹਾਲਾਤ, ਕਰੋੜਾਂ ਦੇ ਪ੍ਰੋਜੈਕਟ ਐਮਪੀ ਲਿਆ ਲਿਆ ਕੇ ਇੱਥੇ ਦੇਣ ਡਿਆ ਹੋਵੇ, ਕੋਈ ਐਸਾ ਪ੍ਰੋਜੈਕਟ ਨਹੀਂ ਹੈ ਜਿਹੜਾ ਮੈਂਬਰ ਪਾਰਲੀਮੈਂਟ ਨੇ amritsar ਨੂੰ ਨਹੀਂ ਦਿੱਤਾ। ਲੋਕਾਂ ਨੇ ਵੋਟਾਂ ਪਾਈਆਂ ਔਰ ਨੁਮਾਇੰਦੇ ਨੇ ਆਪਣਾ ਫਰਜ਼ ਅਦਾ ਕੀਤਾ। ਔਰ ਖਾਸ ਕਰਕੇ ਦੱਖਣੀ ਹਲਕੇ ਦੇ ਵਿੱਚ, amritsar ਦੇ ਦੱਖਣੀ ਹਲਕੇ 'ਚ ਜਿੰਨਾ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਕੰਮ ਕਰਾਇਆ ਵਾ, ਕਮ ਸੇ ਕਮ ਪ੍ਰਸ਼ਾਸਨ ਉਹਦੀ ਸਾਂਭ ਸੰਭਾਲੀ ਕਰ ਲੇ ਕਿ ਇਹ ਵੀ ਆਣ ਕੇ ਜਿਹੜਾ ਉਹਨਾਂ ਦੇ ਨੁਮਾਇੰਦੇ ਜਾਂ ਉਹਨਾਂ ਦੇ ਜਿਹੜੇ ਥੱਲੇ ਨਾਲ ਵੋਟਰ ਸਪੋਰਟਰ ਆ ਉਹ ਕੰਮ ਕਰਨਗੇ। ਇਹ ਪ੍ਰਸ਼ਾਸਨ ਦਾ ਕੰਮ ਆ ਔਰ ਪ੍ਰਸ਼ਾਸਨ ਆਪਣੇ ਕੰਮਾਂ ਤੋਂ ਭੱਜੇ ਨਾ। ਔਰ ਮੈਂ ਕੱਲ ਨੂੰ amritsar ਦੇ ਡੀਸੀ ਮੈਡਮ ਨਾਲ ਵੀ ਮੁਲਾਕਾਤ ਕਰੂੰਗਾ ਔਰ ਕਮ ਸੇ ਕਮ ਜਿਹੜਾ ਇਹ ਜੋ ਹਾਲਾਤ ਇੱਥੋਂ ਦੇ ਬਣੇ ਨੇ, ਜੇ ਇਹ ਆਲੇ ਦੁਆਲੇ ਕਵਰ ਕਰਕੇ ਇਹਨੂੰ ਪੂਰਾ ਪ੍ਰੋਪਰ ਢੱਕਿਆ ਨਾ ਗਿਆ ਇੱਥੋਂ, ਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿੱਥੇ ਅੱਗੇ ਕਿੰਨੇ ਨੌਜਵਾਨਾਂ ਦਾ ਹੋ ਗਿਆ, ਆਉਣ ਵਾਲੇ ਸਮੇਂ 'ਚ ਕੋਈ ਵੱਡਾ ਹਾਦਸਾ ਨਾ ਹੋ ਜੇ। ਇਸ
ਲੇਕਿਨ ਇਸ ਦੇ ਨਾਲ ਨਾਲ ਕਈ ਵਾਰੀ ਤਾਂ ਇੱਥੋਂ ਤੱਕ ਵੀ ਹਾਲਾਤ ਬਣੇ ਹੁੰਦੇ ਨੇ ਇਸ ਪੁਲ ਦੇ ਕਿ ਜਿਹੜੀਆਂ ਲਾਈਟਾਂ ਹੈਗੀਆਂ ਨੇ, ਤੁਸੀਂ ਲਾਈਟ ਦੇਖ ਰਹੇ ਹੋ, ਇਹ ਲਾਈਟ ਵੀ ਨਹੀਂ ਜਗੀ ਹੁੰਦੀ ਰਾਤ ਵੇਲੇ, ਕਿਉਂਕਿ ਜਿੱਦਾਂ ਅੱਗੇ ਸਰਦੀਆਂ ਦੇ ਦਿਨ ਹੁੰਦੇ ਨੇ, ਧੁੰਦ ਪਈ ਹੁੰਦੀ ਹੈ, ਤਾਂ ਕੋਈ ਵੀ ਲਾਈਟਿੰਗ ਜਿਹੜੀ ਜਗਦੀ ਨਹੀਂ ਹੁੰਦੀ ਇਸ ਪੁਲ ਦੀ, ਤਾਂ ਉਹ ਵੀ ਜਿਹੜਾ ਇੱਕ ਹਾਦਸੇ ਦਾ ਜਿਹੜਾ ਕਾਰਨ ਬਣਦੀ।
ਬਿਲਕੁਲ ਬਣਦੀ ਹੈ। ਲਾਈਟਾਂ ਪੂਰੇ ਸ਼ਹਿਰ ਦੀਆਂ ਨਹੀਂ ਜਗਦੀਆਂ, ਘਰਾਂ ਦੇ ਬੱਤੀ ਨਹੀਂ ਆਉਣ ਦੀ ਤੇ ਲਾਈਟ ਇੱਥੇ ਕਿੱਥੋਂ ਆਉਣੀ ਆ? ਆਪਾਂ ਜਦੋਂ ਕਹੀ ਜਾਵਾਂਗੇ ਬੱਤੀ ਫ੍ਰੀ ਹੈ, ਬੱਤੀ ਆਉਣੀ ਨਹੀਂ ਤੇ ਬੱਤੀ ਫ੍ਰੀ ਦੇਣੀ ਆ? ਬੱਤੀ ਆਊਗੀ ਤੇ ਤਾਂ ਹੀ ਹੈ ਨਾ। ਹੁਣ ਲਾਈਟ ਜਿਹੜੀ ਹੈ, ਕਮ ਸੇ ਕਮ ਕਾਰਪੋਰੇਸ਼ਨ ਟਰਸਟ ਇਹਨਾਂ ਨੇ ਟੈਕਸ ਲੈਂਦੀ ਲੋਕਾਂ ਕੋਲ, ਸੁੱਖ ਸਹੂਲਤਾਂ ਵੀ ਪੂਰੀਆਂ ਦੇਣ। ਇਹ ਜਿਹੜੇ ਹਾਲਾਤ ਆ ਬਹੁਤ ਮਾੜੇ ਹੋ ਗਏ ਆ, ਚਾਹੇ ਭਗਤਾਂ ਵਾਲੇ ਡੰਪ ਦੀ ਗੱਲ ਕਰ ਲਈਏ, ਚਾਹੇ ਡਰੇਨ ਦੀ ਗੱਲ ਕਰ ਲਈਏ, ਆ amritsar ਦੀ ਨਹਿਰ ਲੰਘ ਰਹੀ ਆ, ਇਹਦੇ ਇੰਨੇ ਮਾੜੇ ਹਾਲਾਤ ਸੀਗੇ, ਇੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ। ਬੜੇ ਵਿਧਾਇਕ ਬਣੇ ਇੱਥੇ, ਜਿੰਨੀਆਂ ਪਾਰਟੀਆਂ ਦੇ ਆ, ਕੋਈ ਨਹੀਂ ਇੱਥੇ ਵੜਿਆ। ਦੁਰਗਿਆਨਾ ਮੰਦਿਰ ਨੂੰ ਇੱਥੇ ਜਲ ਜਾਂਦਾ। ਇੰਨਾ ਕੁ ਗੰਦ ਪਾਤਾ ਇਹਦੇ ਵਿੱਚ ਅੰਧ ਵਿਸ਼ਵਾਸ ਵਾਲਿਆਂ ਨੇ, ਕੋਈ ਕਸਰ ਛੱਡੀ ਨਹੀਂ। ਔਰ ਪਿਛਲੇ ਸੱਤ ਸਾਲਾਂ ਤੋਂ ਮੈਂ ਲੱਗਾ ਇੱਥੇ, ਔਰ ਜਦੋਂ ਇਹ ਗੱਲ ਮੈਂ ਐਮਪੀ ਸਾਹਿਬ ਦੇ ਧਿਆਨ 'ਚ ਲਿਆਈ, ਉਹ ਕਿੰਨੀ ਵਾਰੀ ਇੱਥੇ ਆਏ, ਤੁਹਾਡੇ ਮੀਡੀਆ ਦੇ ਸਹਿਯੋਗ ਦੇ ਨਾਲ ਜਿੱਥੇ ਸਫਾਈ ਕਰਾਈ, ਔਰ ਉੱਥੇ ਹੀ ਨਾਲ ਹੈ ਗ੍ਰੀਨ ਬੈਲਟ ਦਾ ਕੰਮ ਚੱਲ ਰਿਹਾ, ਕਰੋੜਾਂ ਰੁਪਈਆਂ ਦਾ ਫੰਡ ਉਹਨਾਂ ਦਿੱਤਾ, ਔਰ ਸੰਤ ਕਰਾ ਰਹੇ ਮਹਾਂਪੁਰਸ਼ ਜਿਹੜੇ ਕੰਮ। ਔਰ ਆਲੇ ਦੁਆਲੇ ਤੁਸੀਂ ਸਾਫ਼ ਸਫਾਈ ਦੇ ਵੀ ਹਾਲਾਤ ਵੇਖ ਲਓ, ਔਰ ਅੱਜ ਤੁਸੀਂ ਉਹ ਗ੍ਰੀਨ ਬੈਲਟ ਵੀ ਵੇਖ ਲਓ, ਇਹਦੇ ਵਿੱਚ ਐਮਪੀ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ। ਔਰ ਖਾਸ ਕਰਕੇ ਕਿਤੇ ਵੀ, ਚਾਹੇ ਸੁਲਤਾਨਵਿੰਡ ਪਿੰਡ ਦੀ ਗੱਲ ਕਰੀਏ, ਉੱਥੇ ਡਿਸਪੈਂਸਰੀ ਦੀ ਜਾਂ ਕਿਸੇ ਧਰਮਸ਼ਾਲਾ ਦੀ ਹੋਵੇ ਜਾਂ ਸਕੂਲ ਦੀ ਹੋਵੇ, ਐਮਪੀ ਸਾਹਿਬ ਨੇ ਕਦੀ ਮਨਾ ਨਹੀਂ ਕੀਤਾ ਔਰ ਦੱਖਣੀ ਹਲਕੇ ਦੇ ਲੋਕਾਂ ਦੀ ਸੇਵਾ ਚੌਵੀ ਘੰਟੇ ਹਾਜ਼ਰ ਆ। ਕੌਂਸਲਰ ਸਾਹਿਬ ਨੇ ਜਦੋਂ ਧਿਆਨ ਚ ਲਿਆਂਦਾ, ਇਮੀਡੀਏਟਲੀ ਭਾਜੀ ਨੇ ਮੈਨੂੰ ਕਿਹਾ ਵੀ ਤੁਸੀਂ ਦੇਖੋ ਜਿੱਥੇ ਜਿਹੜੀ ਚੀਜ਼ ਆ ਆਪਾਂ ਮੁਹੱਈਆ ਕਰਾਉਂਦੇ ਆ। ਲੋਕਾਂ ਨੇ ਚੁਣਿਆ ਵਾ, ਲੋਕਾਂ ਦੇ ਲਈ ਖਲੋਣਾ ਚਾਹੀਦਾ ਔਰ ਇਹ ਲੋਕਾਂ ਦਾ ਮਸਲਾ ਵਾ। ਇਹ ਮੈਂ ਉਹਨਾਂ ਦੇ ਧਿਆਨ ਚ ਲਿਆ ਕੇ ਸਾਰਾ ਜਿਹੜਾ ਤੁਹਾਡੇ ਜਰੀਏ ਵੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਧਿਆਨ ਦਿਓ, ਕੰਮ ਤੋਂ ਭੱਜੋ ਨਾ, ਕੰਮ ਕਰੋ। ਲੋਕਾਂ ਦੀ ਜਾਨ ਬਹੁਤ ਕੀਮਤੀ ਆ। ਪਰਿਵਾਰ ਦਾ ਉਹੀ ਜੀ ਕਮਾਉਣ ਵਾਲਾ ਹੁੰਦਾ ਤੇ ਜੇ ਉਹੀ ਚਲੇ ਗਿਆ ਤੇ ਫਿਰ ਉਹ ਪਰਿਵਾਰ ਦਾ ਗੁਜ਼ਾਰਾ ਕਿੱਥੋਂ ਚੱਲੂ? ਅੱਜ ਕੱਲ ਤੇ ਉਹ ਫਜ਼ੂਲ ਜਿਹੜੇ ਗੰਦ ਪਾਉਣ ਡੇ ਆ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਸਿਕਿਉਰਟੀਆਂ ਦੇਈ ਜਾਂਦੇ ਆ। ਜਿਹੜੇ ਲੋਕ ਨਸ਼ੇ ਦੇ ਖਿਲਾਫ ਬੋਲਦੇ ਆ ਰੋਕਣ ਵਾਲੇ, ਤੇ ਉਹਨਾਂ ਦੀਆਂ ਵਿਚਾਰਿਆਂ ਦੀਆਂ ਜਾਨਾਂ ਜਾਂਦੀਆਂ। ਸੋ ਐਸੇ ਹਾਲਾਤ ਕਿਤੇ ਨਾ ਕਿਤੇ ਪ੍ਰਸ਼ਾਸਨ ਬਣਾਉਣ ਡਿਆ। ਸੋ ਪ੍ਰਸ਼ਾਸਨ ਆਪਣੇ ਕੰਮਾਂ ਤੋਂ ਭੱਜੇ ਨਾ, ਆਪਣੀ ਡਿਊਟੀ ਸਹੀ ਢੰਗ ਨਾਲ ਨਿਭਾਵੇ ਔਰ ਲੋਕਾਂ ਦੀ ਜ਼ਿੰਮੇਵਾਰੀ ਜਿਹੜੀ ਆ ਸਭ ਤੋਂ ਪਹਿਲਾਂ ਸਰਕਾਰ ਤੇ ਪ੍ਰਸ਼ਾਸਨ ਦੀ ਹੁੰਦੀ ਆ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ। ਇਹ ਹੈਗੀ ਸੁਰੱਖਿਆ ਤੋਂ ਦੱਸੋ ਮੈਨੂੰ, ਆਹ ਜਿਹੜਾ ਮੱਛੀਆਂ ਫੜਨ ਵਾਲਾ ਜਾਂ ਮੱਛਰ ਵਾਲਾ ਜੜ
ਸਰਕਾਰ ਵੱਲੋਂ ਤਾਂ ਕੰਮ ਕਰ ਦਿੱਤਾ ਜਾਂਦਾ, ਪ੍ਰਸ਼ਾਸਨ ਕਿਤੇ ਨਾ ਕਿਤੇ ਲੱਗਦਾ ਨਹੀਂ ਕੁੰਭਕਰਨੀ ਨੀਂਦ ਸੁੱਤਾ ਹੈ।
ਕੁੰਭਕਰਨ ਦੀ ਨੀਂਦ ਨਹੀਂ, ਇੱਕ ਉਹ ਤੋਂ ਵੀ ਜ਼ਿਆਦਾ ਕੋਈ ਨੀਂਦ ਹੈਗੀ ਤੇ ਉਹ ਵੀ ਸੁੱਤੇ ਏਸੀ ਵਾਲੇ ਕਮਰੇ ਚੋਂ ਨਹੀਂ ਬਾਹਰ ਆਉਂਦੇ। ਪਤਾ ਨਹੀਂ ਕੀ, ਇੱਕ ਤੇ ਏਸੀ ਦੇ ਵਿੱਚ ਰਹਿਣ ਨਾਲ ਕਿੰਨੀਆਂ ਬਿਮਾਰੀਆਂ ਲੱਗਦੀਆਂ, ਇੱਕ ਲੋਕਾਂ ਨੂੰ ਬੂਹਿਆਂ 'ਚ ਖਿਲਾਰ ਛੱਡਦੇ, ਉਹ ਤੋਂ ਬਾਹਰ ਨਹੀਂ ਆਉਂਦੇ। ਇਹਨਾਂ ਨੂੰ ਕੋਈ ਜ਼ਿਆਦਾ ਗਰਮੀ ਲੱਗਦੀ ਆ। ਸਰਕਾਰ ਨੇ ਬਹੁਤ ਜ਼ਿਆਦਾ ਸਿਰੇ ਚੜਾ ਲਿਆ। ਸੋ ਮੇਰੀ ਸੀਐਮ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਨੂੰ ਥੋੜਾ ਜਿਹਾ ਖਿੱਚੋ, ਇੰਨੀ ਖੁੱਲ੍ਹ ਨਾ ਦਿਓ। ਤਨਖਾਹਾਂ ਲੈਂਦੇ ਲੋਕਾਂ ਦੇ ਟੈਕਸ ਦੇ ਪੈਸੇ ਦੀਆਂ, ਸਰਕਾਰਾਂ ਚੱਲਦੀਆਂ ਲੋਕਾਂ ਦੇ ਟੈਕਸ ਤੇ, ਲੋਕਾਂ ਨੂੰ ਸੁੱਖ ਸਹੂਲਤਾਂ ਹੀ ਨਹੀਂ ਮਿਲਦੀਆਂ ਤੇ ਫਿਰ ਦੱਸੋ ਲੋਕ ਕਿੱਥੇ ਜਾਣਗੇ? ਅੱਜ ਜੋ ਹਾਲਾਤ ਹਲਕਾ ਦੱਖਣੀ ਦੇ ਨੇ, ਸਾਫ਼ ਸਫਾਈ ਦੇ ਬੁਰੇ ਹਾਲਾਤ ਆ, ਪਾਰਕਾਂ ਦੇ ਹਾਲਾਤ ਵੇਖ ਲਓ, ਆ ਸ਼ਹੀਦਾਂ ਸਾਹਿਬ ਦੇ ਬਾਹਰ ਆਲੇ ਦੁਆਲੇ ਦੇ ਹਾਲਾਤ ਵੇਖ ਲਓ, ਭਗਤਾਂ ਵਾਲੇ ਡੈਂਪ ਤੇ ਚੱਲ ਜਾਓ, ਮਾਤਾ ਕਾਲੀ ਦਾ ਮੰਦਿਰ ਹੈ ਇੱਥੇ, ਉੱਥੇ ਜਾ ਕੇ ਵੇਖ ਲਓ ਹਾਲਾਤ। ਤੁਸੀਂ ਕਿਤੇ ਵੀ ਹਾਲਾਤ ਵੇਖ ਲਓ, ਕਿਤੇ ਪਾਣੀ ਨਹੀਂ ਆਉਂਦਾ, ਜੇ ਕੋਈ ਆ ਡਿਸਪੈਂਸਰੀਆਂ ਖਲੋਤੀਆਂ ਉੱਥੇ ਡਾਕਟਰ ਨਹੀਂ ਹੈਗੇ। ਸੋ ਬਹੁਤ ਸਾਰੀਆਂ ਸਮੱਸਿਆਵਾਂ, ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ। ਇਹ ਸਮੱਸਿਆ ਜਿਹੜੀਆਂ ਹੱਲ ਕਰਨੀਆਂ ਪੈਣਗੀਆਂ। ਹਰ ਜਗ੍ਹਾ ਤੇ ਅਸੀਂ ਦੋਸ਼ ਤੇ ਲਾ ਦਿੰਦੇ ਆ, ਕਿਤੇ ਨਾ ਕਿਤੇ ਖੁਦ ਵੀ ਅਸੀਂ ਜ਼ਿੰਮੇਵਾਰ ਆ। ਅਸੀਂ ਜਿਹੜੇ ਨੁਮਾਇੰਦੇ ਚੁਣੇ ਉਹਨਾਂ ਦੇ ਧਿਆਨ 'ਚ ਲਿਆਇਆ ਕਰੀਏ ਔਰ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਆ ਪ੍ਰਸ਼ਾਸਨ ਦੇ ਅਧਿਕਾਰੀ, ਉਹਨਾਂ ਨੂੰ ਜਗਾਇਆ ਕਰੀਏ। ਇਹ ਫਰਜ਼ ਉਹਨਾਂ ਦਾ ਬਣਦਾ ਸਹੀ ਢੰਗ ਦੇ ਨਾਲ ਕੰਮ ਕਰਨਾ। ਸੋ ਕਿਤੇ ਨਾ ਕਿਤੇ ਆਹ ਜਿਹੜਾ ਕੰਮ ਆ ਇਹ ਬਹੁਤ ਜ਼ਰੂਰੀ ਹੈ। ਮੈਂ ਤਾਂ ਕਹਿੰਦਾ ਨਾਲ ਆਣ ਕੇ ਸਗੋਂ ਵਿਖਾ ਹੀ ਦਿਓ ਵੀ ਇਹ ਲੋਕਾਂ ਨੂੰ ਪਤਾ ਲੱਗ ਜੇ ਵੀ ਥੱਲੇ ਹੈ ਕੀ ਆ ਔਰ ਇਹਦੇ ਨਾਲ ਜਿਹੜਾ ਵਾ ਕਿੰਨਾ ਨੁਕਸਾਨ ਹੋ ਸਕਦਾ, ਕਿਸ ਤਰ੍ਹਾਂ ਕਿਸੇ ਦੀ ਜਾਨ ਜਾ ਸਕਦੀ ਆ। ਮਾੜਾ ਜਿਹਾ ਕੋਈ ਤੇਜ਼ ਆ ਜੇ ਤੇ ਆਹ ਜਿਹੜੀਆਂ ਜਾਲੀਆਂ ਲਾਈਆਂ, ਮੈਨੂੰ ਦੱਸੋ ਆ ਮਤਲਬ ਨਾ ਮੱਛੀਆਂ ਫੜਨ ਵਾਲਾ ਜਾਲ ਲਾਤਾ ਇੱਥੇ ਕਿਸੇ ਨੇ ਤਮਾਸ਼ਬੀਨੀ ਨਾਲ ਹੀ, ਇਹਦੇ ਨਾਲ ਦੱਸੋ ਮੈਨੂੰ ਕਿਤੇ ਕੋਈ ਬਾਜੂਗਾ? ਪਰਲੇ ਬੰਨੇ ਵਿਖਾਇਓ, ਥੱਲੇ ਨਹਿਰ ਆ ਔਰ ਥੱਲੇ ਵੀ ਜੇ ਕੋਈ ਡਿੱਪਿਆ ਜਾਂ ਕੋਈ ਨਹਿਰ 'ਚ ਜਾਊ ਤੇ ਜਾਂ ਥੱਲੇ ਡਿੱਗ ਕੇ ਮਰੂਗਾ। ਆਹ ਹਾਲਾਤ ਨੇ, ਇਹ ਕਿੱਥੇ ਸੇਫ ਹੈਗਾ ਕੋਈ ਬੰਦਾ ਦੱਸੋ ਮੈਨੂੰ? ਤੁਹਾਨੂੰ ਲੱਗਦਾ ਵੀ ਇਹ ਸੇਫ ਆ? ਇਸ ਤਰ੍ਹਾਂ
ਤਾਂ ਇਹ ਤੁਸੀਂ ਕਿਵੇਂ ਵੇਖਦੇ ਹੋ? ਤੁਸੀਂ ਇਸ ਇਲਾਕੇ ਦੇ ਹੋ, ਲੇਕਿਨ ਹਾਲਾਤ ਜਿਹੜੇ ਨੇ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਕਾਫੀ ਅਣਗਹਿਲੀ ਜਿਹੜੀ ਇੱਥੇ ਦਿਖਾਈ ਦੇ ਰਹੀ ਹੈ।
ਵੇਖੋ ਜੀ, ਬੜੀ ਦੁੱਖ ਵਾਲੀ ਗੱਲ ਆ। ਮੇਰੇ ਬਿਲਕੁਲ ਹੀ ਗਵਾਂਢ ਰਹਿੰਦੇ ਆ, ਅਮਰ ਸਿੰਘ ਨਾਮ ਦਾ ਆਦਮੀ ਆ, ਉਹਦਾ ਨੌਜਵਾਨ ਕੱਲਾ ਕੱਲਾ ਪੁੱਤਰ ਸੀ। ਉਹ ਉਧਰੋਂ ਆ ਰਿਹਾ ਸੀ ਤੇ ਉੱਥੋਂ ਬ੍ਰੇਕ ਨਹੀਂ ਲੱਗੀ ਕਿਸੇ ਕਾਰਨ, ਨੌਜਵਾਨ ਬੱਚਾ ਹੀ, ਕੋਈ ਗਲਤੀ ਉਹਦੇ ਕੋਲ ਲਾ ਲਓ ਜਾਂ ਰੱਬ ਦਾ ਜਾਂ ਪ੍ਰਸ਼ਾਸਨ ਨੇ ਜਿਹੜੇ ਗਲਤ ਇੰਤਜ਼ਾਮ ਕੀਤੇ ਆ ਜਾਂ ਉਹਨਾਂ ਦੀ ਗਲਤੀ ਲਾ ਲਓ, ਉਹ ਬੱਚਾ, ਨੌਜਵਾਨ ਬੱਚਾ ਥੱਲੇ ਡਿੱਗ ਕੇ ਉਹਦੀ ਮੌਤ ਹੋ ਗਈ। ਕੱਲਾ ਕੱਲਾ ਬੱਚਾ ਸੀ ਮਾਂ ਪਿਓ ਦਾ। ਤੇ ਇਸ ਕਰਕੇ ਫਿਰ ਮੈਂ ਇਹ ਜਿਹੜੀ ਆਪਣਾ ਪੁਲ ਦੀ ਚਾਰ ਦੀਵਾਰੀ ਸਹੀ ਨਾ ਹੋਣ ਕਾਰਨ ਮੈਂ ਆਪਣੇ ਲੋਕ ਸਭਾ ਹਲਕਾ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਅਤੇ ਓਬੀਸੀ ਦੇ ਪ੍ਰਧਾਨ ਸੋਨੂ ਜੰਡਿਆਲਾ ਜੀ, ਇਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਵੀ ਇਹ ਆਪਾਂ ਪ੍ਰਸ਼ਾਸਨ ਨੂੰ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆਈਏ ਵੀ ਉਹਨਾਂ ਨੇ ਨੈਟ ਲਾਇਆ ਵਾ, ਜਿਹੜੇ ਬੱਚੇ ਕ੍ਰਿਕਟ ਖੇਡਦੇ ਹੁੰਦੇ ਆ, ਇਹ ਨੈਟ ਦੇ ਨਾਲ ਥੋੜਾ ਰੁਕਣਾ ਕੁਛ। ਆਪਾਂ ਉਹਨਾਂ ਨੂੰ ਕਹੀਏ ਕੋਈ ਗ੍ਰਿਲ ਲਾਓ, ਕੋਈ ਇਹਦੀ ਚਾਰ ਦੀਵਾਰੀ ਉੱਚੀ ਕਰੋ, ਤਾਂ ਨਾ ਕਿ ਜਿਹੜੀ ਲੋਕਾਂ ਨੂੰ ਮੁਸ਼ਕਲ ਆਵੇ, ਕੋਈ ਬੱਚਿਆਂ ਦਾ ਫਿਰ ਦੁਬਾਰਾ ਕੋਈ ਹਾਦਸਾ ਹੋਵੇ। ਹੁਣ ਮਾਂ ਪਿਓ ਦਾ ਕੱਲਾ ਕੱਲਾ ਬੱਚਾ ਗੁਜ਼ਰ ਗਿਆ ਵਾ, ਕਿੰਨੀ ਮਾੜੀ ਗੱਲ ਆ। ਇਸ ਕਰਕੇ ਮੈਨੂੰ ਉਮੀਦ ਉਮੀਦ ਕੀ ਇਹ ਗੱਲ ਸੱਚ ਆ ਵੀ ਜਿਹੜਾ ਔਜਲਾ ਸਾਹਿਬ ਨੂੰ ਜਾਂ ਜੰਡਿਆਲਾ ਸਾਹਿਬ ਨੂੰ ਜਿਹੜਾ ਕੰਮ ਕਹਿ ਦਈਏ ਕੰਮ ਹੁੰਦਾ ਵਾ, ਜੋ ਕਿ ਮੇਰੀ ਵਾਰਡ ਨੰਬਰ ਤੇਤੀ ਹੁਣ ਉਨਤਾਲੀ ਆ, ਉਹਦੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਮੇਨ ਬਾਜ਼ਾਰ ਦੇ ਵਿੱਚ ਪੰਦਰਾਂ ਤੋਂ ਸਤਾਰਾਂ ਲੱਖ ਰੁਪਏ ਦੇ ਇੱਕ ਧਰਮਸ਼ਾਲਾ ਦੇ ਲੈਂਟਰ ਪਵਾਇਆ ਅਤੇ ਸਾਡੇ ਛੇ ਵਾਰਡ ਪਟੋਰਾ ਪੱਤੀ ਬਹਿਣੀਵਾਲ, ਉਹਦੇ ਵਿੱਚ ਤਾਂ ਸ਼ਮਸ਼ਾਨ ਘਾਟ ਆ, ਉੱਥੇ ਪੰਜ ਛੇ ਲੱਖ ਰੁਪਏ ਲਾਇਆ। ਅਨੇਕਾਂ ਹੋਰ ਕੰਮ ਉਹਨਾਂ ਕੋਲ ਮੈਂ ਕਰਵਾਏ। ਹੁਣ ਵੀ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਵਾ ਕਿ ਤੁਸੀਂ ਆਪਣੀ ਵਾਰਡ ਦੇ ਵਿੱਚ, ਵਾਰਡ ਨੰਬਰ ਮੇਰੀ ਉਨਤਾਲੀ ਆ, ਉਨਤਾਲੀ ਦੇ ਵਿੱਚ ਮੈਂ ਹੋਰ ਵੀ ਕੰਮ ਉਹਨਾਂ ਨੂੰ ਲਿਖ ਕੇ ਦਿੱਤੇ ਆ ਅਤੇ ਹੋਰ ਵੀ ਕੰਮ ਮੈਂ ਗਿਣਾ ਰਿਹਾ ਉਹਨਾਂ ਨੂੰ। ਮੈਂ ਥੋੜੇ ਦਿਨਾਂ ਦੇ ਵਿੱਚ ਆਪਣੇ ਕੰਮ ਗਿਣਾਵਾਂਗਾ। ਇਸ ਕਰਕੇ ਮੈਨੂੰ ਉਮੀਦ ਆ, ਮੈਂ ਔਜਲਾ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਸੋਨੂ ਜੰਡਿਆਲਾ ਜੀ ਦੀ ਡਿਊਟੀ ਲਾਈ ਵੀ ਜਾ ਕੇ ਮੌਕਾ ਵੇਖੋ ਕੀ ਹੈਗਾ ਵਾ, ਤੇ ਉਹ ਆਪਾਂ ਪ੍ਰਸ਼ਾਸਨ ਦੇ ਜਿਹੜੇ ਸੁੱਤਾ ਪਿਆ ਪ੍ਰਸ਼ਾਸਨ ਉਹਨੂੰ ਜਗਾ ਕੇ ਤੇ ਆਪਾਂ ਇਹਦਾ ਕੰਮ ਸ਼ੁਰੂ ਕਰਾਈਏ।
ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਬਣੇ ਨੇ। ਹਾਲਾਂਕਿ ਜ਼ਰੂਰ ਕਈ ਵਾਰ ਇਸ ਪੁਲ ਦੀਆਂ ਜਿਹੜੀਆਂ ਆਵਾਜ਼ਾਂ ਪਹਿਲਾਂ ਵੀ ਚੁੱਕੀਆਂ ਗਈਆਂ ਨੇ, ਕਈ ਨੌਜਵਾਨ ਜਿਹੜੇ ਆ ਇੱਥੋਂ ਹਾਦਸੇ ਦਾ ਸ਼ਿਕਾਰ ਹੋਏ ਨੇ, ਲੇਕਿਨ ਪ੍ਰਸ਼ਾਸਨ ਜੋ ਲਗਾਤਾਰ ਕੁੰਭਕਰਨੀ ਨੀਂਦ ਸੁੱਤਾ ਹੋਇਆ। ਤਾਂ ਹੁਣ ਕਿਤੇ ਨਾ ਕਿਤੇ ਆਪੋਜੀਸ਼ਨ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਸਵਾਲ ਚੱਕਦੀ ਜਿਹੜੀ ਆ ਦਿਖਾਈ ਦੇ ਰਹੀ ਹੈ। ਤਾਂ ਆਸ ਕਰਦੇ ਹਾਂ ਕਿ ਜ਼ਰੂਰ ਜਿਹੜਾ ਲੋਕਲ ਪ੍ਰਸ਼ਾਸਨ ਆ ਗੁਰੂ ਨਗਰੀ ਦਾ, ਉਹ ਇਸ ਮਸਲੇ ਤੇ ਧਿਆਨ ਦੇਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦਾ ਜਿਹੜਾ ਸੁਧਾਰ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।